DSP ਫਗਵਾੜਾ ਜਸਪ੍ਰੀ ਸਿੰਘ ਦੀ ਅਗਵਾਈ ਹੇਠ 15 ਅਗਸਤ ਦੇ ਮੱਦੇਨਜ਼ਰ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਗਿਆ ਇਸ ਮੌਕੇ ਐਸਐਚਓ ਸਿਟੀ ਜਤਿੰਦਰ ਕੁਮਾਰ ਐਸਐਚਓ ਸਦਰ ਬਲਵਿੰਦਰ ਭੁੱਲਰ ਐਸਐਚਓ ਸਤਨਾਮਪੁਰਾ ਗੌਰਵ ਤੀਰ ਅਤੇ ਟ੍ਰੈਫਿਕ ਇੰਚਾਰਜ ਅਮਨ ਸ਼ਰਮਾ ਵੀ ਮੌਜੂਦ ਸੀ ਫਗਵਾੜਾ ਤੋਂ ਦੁਆਬਾ ਮੀਡੀਆ ਹਟਿੰਲੇ ਵਿਕਾਸ ਮਨੀ ਦੀ ਰਿਪੋਰਟ ਗਤੀ ਮੰਤਰੀ ਸਾਹਿਬ ਨੇ ਪੰਜਾਬ ਡੀਜੀਪੀ ਸਾਹਿਬ ਪੰਜਾਬ ਅਤੇ ਪੰਜਾਬ ਐਸਐਸਪੀ ਸਾਹਿਬ ਤੋਂ ਬੋਤਲਾ ਦੀ ਹਦਾਇਤ ਹੈ ਅੱਜ ਅਸੀਂ 서ਬਡਿਵੀਜ਼ਨ ਫਗਵਾੜਾ ਦੇ ਵਿੱਚ ਇੱਕ 플ੈਗ 마르ਚ ਜਿਹੜਾ ਹੈਗਾ ਕੱਢ ਰਹੇ ਆ ਫਲੈਗ ਮਾਰਚ ਦਾ ਜਿਹੜਾ ਉਹ ਉਪਲਖਸ਼ਾ ਜੀ ਇਹ 15 ਅਗਸਤ ਦੇ ਇੱਕ ਤਿਉਹਾਰ ਦੇ ਚਲਦਿਆਂ ਜਿਹੜਾ ਹੈਗਾ ਸੈਲੀਬ੍ਰੇਸ਼ਨ ਦਾ ਮਾਹੌਲ ਹੈ ਸ਼ਹਿਰ ਦੇ ਵਿੱਚ ਅਤੇ ਆਮ ਲੋਕਾਂ ਨੂੰ ਤੇ ਸ਼ਹਿਰ ਵਿੱਚ ਆਉਣ ਜਾਣ ਵਾਲਿਆਂ ਨੂੰ ਅਸੀਂ ਜਿਹੜਾ ਹੈਗਾ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਪੁਲਿਸ ਜਿਹੜੀ ਹੈ ਉਹ ਆਪਜੀ ਦੀ ਸੇਵਾ ਦੇ ਵਿੱਚ ਸਰਵਲੇ ਤੱਤਰ ਹੈ ਤੇ ਅਸੀਂ ਪੂਰੀ ਤਰ੍ਹਾਂ ਵਚਨਬੱਧ ਹਾਂ 15 ਅਗਸਤ ਇਸ ਅਫਸਰ ਨੂੰ ਜਿਹੜਾ ਹੈਗਾ ਚਾਰੂ ਤਰੀਕੇ ਦੇ ਨਾਲ ਤੇਰੇ ਜਣਾਓ ਸਰ ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ 15 ਅਗਸਤ ਨੂੰ ਦੇਖਦੇ ਹੋਏ ਮਾੜੇ ਅਨਸਰਾਂ ਨੂੰ ਸਾਡਾ ਹਰ ਵਾਰ ਦੀ ਤਰ੍ਹਾਂ ਇੱਕੋ ਹੀ ਮੈਸੇਜ ਹੈ ਕਾਨੂੰਨ ਦੀ ਹੱਦ ਵਿੱਚ ਰਹਿ ਕੇ ਕੋਈ ਵੀ ਕੰਮ ਕਰੋ ਉਹ ਜਿਹੜਾ ਹੈਗਾ ਉਹਦੇ ਵਿੱਚ ਪੁਲਿਸ ਦਾ ਸਹਿਯੋਗ ਵੀ ਪਾ ਸਕਦੇ ਪਰ ਜੇਕਰ ਉਹ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੋਈ ਵੀ ਕੰਮ ਨੂੰ ਅੰਜਾਮ ਦੇਣਗੇ ਤੇ ਉਹਦੇ ਲਈ ਪੰਜਾਬ ਪੁਲਿਸ ਤੇ ਫਗਵਾੜਾ ਪੁਲਿਸ ਹਰ ਵੇਲੇ ਜਿਹੜੀ ਹੈ ਤਿਆਰ